आप देख रहे हो Daily Public Live।
ਜ਼ਿਲ੍ਹਾ ਪਠਾਨਕੋਟ ਦੇ ਮਾਧੋਪੁਰ ਬਾਰਡਰ, ਜੋ ਕਿ ਜੰਮੂ ਕਸ਼ਮੀਰ ਦੀ ਹੱਦ ਨਾਲ ਲੱਗਦਾ ਹੈ, ਅੱਜ ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਅਤੇ ਆਪਣੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਜੰਮੂ ਕਸ਼ਮੀਰ ਤੋਂ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਵੀ ਹੋਈ। ਇੱਥੋਂ ਤੱਕ ਕਿ ਜੰਮੂ ਕਸ਼ਮੀਰ ਤੇ ਪੰਜਾਬ ਦੇ ਵਿਚਕਾਰ ਪੈਂਦੇ ਰਾਵੀ ਦਰਿਆ ਦਾ ਪੁਲ ਵੀ ਗੱਡੀਆਂ ਨਾਲ ਭਰਿਆ ਰਿਹਾ। ਜਾਮ ਹੋਣ ਕਾਰਨ ਨੇੜੇ ਤੇੜੇ ਦੇ ਪਿੰਡਾਂ ਦੇ ਆਉਣ ਜਾਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ।
ਆਹ ਵੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਕੋਰ ਕਮੇਟੀ ਆਗੂ ਲਖਵਿੰਦਰ ਸਿੰਘ ਵਰਿਆਮ ਨੰਗਲ ਮੈਂ ਇਸ ਟਾਈਮ ਤੁਹਾਡੇ ਸਾਹਮਣੇ ਸਨਮੁਖ ਹੋਇਆ। ਅੱਜ ਜਿਹੜਾ 30 ਦਸੰਬਰ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ ਸੀ, ਜੋ ਦਿੱਲੀ ਅੰਦੋਲਨ 2020 ਵਿੱਚ ਚੱਲਿਆ, 21 ਵਿੱਚ ਚੱਲਿਆ, ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਗੁਰੂ ਨਾਨਕ ਸਾਹਿਬ ਦੇ ਜਨਮ ਦਿਹਾੜੇ ਤੇ 19 ਨਵੰਬਰ ਸ਼ਾਇਦ ਸੀ 2021 ਨੂੰ ਟੀਵੀ ਤੇ ਆ ਕੇ ਉਹਨਾਂ ਅਨਾਉਂਸਮੈਂਟ ਕਰ ਦਿੱਤਾ, ਮੈਂ ਜੇ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਆ ਤਾਂ ਮੈਂ ਇਹ ਵਾਪਸ ਕਾਨੂੰਨ ਲੈ ਲੈਣਾ। ਜਿਹੜੇ ਬਾਕੀ ਇੱਥੇ ਮੰਗਾਂ ਲੈ ਕੇ ਗਏ ਸਾਂ, ਜਿਵੇਂ MSP ਦੀ ਮੰਗ, ਸਵਾਮੀਨਾਥਨ ਦੀ ਮੰਗ, ਪਰਾਲੀ ਦੇ ਧੂੰਏਂ ਦੀ ਮੰਗ, ਬਿਜਲੀ ਵਾਲੀਆਂ ਮੰਗਾਂ, ਉਹ ਗਰੀਬਾਂ ਦੇ ਜਿਹੜਾ ਹੈਗਾ ਨਰੇਗਾ ਦੇ ਉੱਤੇ ਉਹਨਾਂ 200 ਦਿਨ ਦੀ ਦਿਹਾੜੀ ਤੇ 700 ਰੁਪਇਆ ਦਿਹਾੜੀ ਦਿੱਤੀ ਜਾਵੇ, 200 ਦਿਨ ਦੀ ਗਰੰਟੀ ਕੀਤੀ ਜਾਵੇ, ਇਹ ਆਦਿ ਮੰਗਾਂ ਨੂੰ ਲੈ ਕੇ ਜਦੋਂ ਗਏ ਸਾਂ ਉੱਥੇ, ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਫਿਰ ਉਤਪੰਨ ਹੋਰ ਮੰਗਾਂ ਹੋ ਗਈਆਂ, ਜਿਵੇਂ ਲਖੀਮਪੁਰ ਖੀਰੀ ਕਾਂਡ ਵਰਤਾਤਾ, ਉੱਥੇ 750 ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਦੀ ਸਮਾਰਕ ਬਣਾਉਣ ਦਾ, ਹਾਂਜੀ, ਜਿਹੜੇ ਲੋਕ ਉੱਥੇ ਸਹਿਯੋਗ ਦੇਣ ਵਾਸਤੇ ਆਏ ਉਹਨਾਂ ਤੇ ਪਰਚੇ ਪਾ ਦਿੱਤੇ ਗਏ, ਉਹ ਰੱਦ ਕਰਨ ਦਾ ਸੀ। ਉਹ ਸਾਰੀਆਂ ਮੰਗਾਂ ਤੇ ਵੀ ਉਹਨਾਂ ਨੇ ਕਿਹਾ 9 ਦਸੰਬਰ 2021 ਨੂੰ ਲਿਖਤੀ ਵਿੱਚ ਦਿੱਤਾ ਵੀ ਅਸੀਂ ਇਹ ਸਾਰੀਆਂ ਮੰਗਾਂ ਤੁਹਾਡੀਆਂ ਲਾਗੂ ਕਰਾਂਗੇ, ਜਾਇਜ਼ ਹੈ। ਪਰੰਤੂ ਉਹਦੇ ਤੋਂ ਲਿਖਤੀ 'ਚ ਦੇਣ ਤੋਂ ਬਾਅਦ ਵੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਐਡੇ ਵੱਡੇ ਅਹੁਦੇ ਤੇ ਹੁੰਦਿਆਂ ਹੋਇਆਂ ਉਹ ਜਿਹੜੇ ਉਹਦੇ ਤੋਂ ਜਿਹੜਾ ਵਫਾ ਨਹੀਂ ਹੋਏ, ਮੁੱਕਰ ਗਏ ਨੇ। ਉਹਨੂੰ ਫਿਰ ਦੁਬਾਰਾ ਆਪਾਂ ਜਿਹੜਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਮੁੱਢ ਆ, ਹਮੇਸ਼ਾ ਹੀ ਪੁਰਾਣਾ ਇਤਿਹਾਸ ਪੜ੍ਹ ਕੇ ਵੇਖੀਏ, ਜਦੋਂ ਔਰੰਗੇ ਆਏ, ਮੁਗਲ ਆਏ, ਜਰਵਾਣੇ ਆਏ, ਤੇ ਪੰਜਾਬ ਦੇ ਲੋਕ ਹੀ ਉਹਨਾਂ ਦਾ ਸਾਰਾ ਮੁਕਾਬਲਾ ਕਰਦੇ ਸੀ। ਸਾਰੇ ਭਾਰਤ ਦਾ ਮਾਲ ਲੁੱਟ ਕੇ ਬਹੁ ਪੀਟੀਆਂ ਤੱਕ ਲੈ ਜਾਂਦੇ ਸੀ ਤੇ ਪੰਜਾਬ ਦੇ ਲੋਕ ਉੱਠ ਕੇ ਉਹਨਾਂ ਦਾ ਸਾਰਾ ਮਾਲ ਖੋਹ ਕੇ ਵਾਪਸ ਘਰੋਂ ਘਰੀ ਪਹੁੰਚਾਉਂਦੇ ਸਨ। ਅੱਜ ਵੀ ਪੰਜਾਬ ਦੇ ਜਾਏ ਕਦੀ ਵੀ ਜਿਹੜਾ ਵਾ ਇਹ ਜਿਹੜਾ ਸਾਡੇ ਦੇ ਉੱਤੇ ਅੱਤਿਆਚਾਰ ਹੁੰਦਾ, ਉਹਨੂੰ ਕਦੀ ਸਹਿੰਦੇ ਨਹੀਂ ਆ। ਉਸੇ ਕੜੀ ਲੜੀ ਨੂੰ ਲੈ ਕੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕੀਤਾ, ਕਰਦਿਆਂ ਕਰਦਿਆਂ ਸਾਰਿਆਂ ਨੇ ਵੀ ਇਹ ਜਿਹੜਾ ਵਾ ਜਿਹੜੇ ਮੰਨ ਕੇ ਮੁੱਕਰ ਗਏ ਨੇ ਉਹਦੇ ਵਾਸਤੇ ਕੀ ਕਰਨਾ ਚਾਹੀਦਾ। ਉਹ ਦੁਬਾਰਾ 13 ਫਰਵਰੀ ਤੋਂ ਦੁਬਾਰਾ ਜਿਹੜਾ ਅੰਦੋਲਨ 2 ਦਿੱਲੀ ਵਾਸਤੇ ਚੱਲਿਆ ਤੇ ਸੈਂਟਰ ਦੀ ਸਰਕਾਰ ਨੇ, ਸਾਡੀ ਭਾਰਤ ਦੀ ਸਰਕਾਰ, ਜਿਨ੍ਹਾਂ ਨੂੰ ਆਪਾਂ ਹੀ ਵੋਟਾਂ ਪਾਈਆਂ ਹੋਣਗੀਆਂ ਤਾਂ ਹੀ ਬਣੀ ਸਰਕਾਰ, ਉਹਨਾਂ ਨੇ ਹਰਿਆਣਾ ਦੀ ਪੁਲਿਸ ਨੂੰ ਆ ਕੇ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਪੰਜਾਬ ਦੇ ਅੰਦਰ ਹੀ ਬੰਦ ਕਰ ਦਿੱਤਾ, ਜਾਣ ਨਹੀਂ ਦਿੱਤਾ ਗਿਆ। ਉਹਦੇ ਉੱਤੇ ਬਾਰ-ਬਾਰ ਕਈ ਕੁਛ ਜਿਹੜਾ ਦੱਸਿਆ ਗਿਆ, ਉਹ ਵੀ ਹੁਣ 11ਵਾਂ ਮਹੀਨਾ ਚੱਲਣ ਡਿਆ, 11ਵਾਂ ਮਹੀਨਾ ਚੱਲਣ ਡਿਆ। ਤਿੰਨ ਚਾਰ ਮੀਟਿੰਗਾਂ ਪਹਿਲਾਂ ਹੋਈਆਂ, ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਸਾਰਥਕ ਕੋਈ ਜਿਹੜਾ ਹੱਲ ਵਾਲੇ ਪਾਸੇ ਨਹੀਂ ਗਏ। ਮਤਲਬ ਅੰਦਰ ਮੀਟਿੰਗ ਦੇ ਵਿੱਚ ਕੁਛ ਕਿਹਾ ਗਿਆ, ਚਾਰ ਮੰਤਰੀ ਸਾਹਿਬਾਨ ਬੈਠੇ ਸਨ, ਤੇ ਬਾਹਰ ਪ੍ਰੈਸ ਦੇ ਵਿੱਚ ਉਹਨਾਂ ਨੇ ਕੁਛ ਹੋਰ ਕਹਿ ਦਿੱਤਾ। ਜਿਹੜੇ ਕਹਿੰਦੇ ਨਾ ਅਸੀਂ ਪੰਜਾਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਕਰਦੇ ਹਾਂ, ਉਹ ਅੰਦਰ ਕੁਛ ਗੱਲਬਾਤ ਹੋਰ ਚੱਲੀ ਸੀ, ਬਾਹਰ ਆ ਕੇ ਠੇਕਾ ਸਿਸਟਮ ਉਹਨਾਂ ਨੇ ਸਾਡੇ ਨਾਲ ਵੀ ਸਾਡੇ ਨਾਲ ਕੰਟੈਕਟ ਕਰ ਲਓ, ਉਹ ਸਾਨੂੰ ਵਾਰਾ ਨਹੀਂ ਸੀ ਕਹਿੰਦਾ। ਉਹ ਵੀ ਇਕੱਲੇ ਪੰਜਾਬ ਦੀ ਗੱਲ ਕਰਦੇ, ਲੜਾਈ ਸਾਡੀ ਪੂਰੇ ਭਾਰਤ ਦੀ ਆ। ਭਾਰਤ ਵਾਸਤੇ ਭਾਰਤ ਵਰਸ਼ ਦੇ ਲੋਕਾਂ ਨੇ ਹੀ ਵੋਟਾਂ ਪਾਈਆਂ। ਹੁਣ ਬਿਹਾਰ ਵਾਲਿਆਂ ਨੂੰ ਕਿੱਦਾਂ ਛੱਡ ਦਾਂਗੇ, ਮਹਾਰਾਸ਼ਟਰ ਵਾਲਿਆਂ ਨੂੰ ਕਿੱਦਾਂ ਛੱਡ ਦਾਂਗੇ, ਐਮਪੀ ਵਾਲਿਆਂ ਨੂੰ ਕਿੱਦਾਂ ਛੱਡ ਦਾਂਗੇ? ਕੀ ਉਹਨਾਂ ਦਾ ਅੱਜ ਪ੍ਰਧਾਨ ਮੰਤਰੀ ਨਹੀਂ ਆ? ਸੋ ਉਹ ਜਿਹੜਾ ਵਾ 11 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ। ਹਾਂ, ਇਹਦੇ 'ਚ ਫਿਰ ਇਹਨੂੰ ਆਪਾਂ ਵੀ ਡੈਡਲੌਕ ਹੋ ਗਿਆ, ਗੱਲਬਾਤ ਨਹੀਂ ਚੱਲੀ। ਉਹਨੂੰ ਅੱਗੇ ਤੋਰਨ ਵਾਸਤੇ ਫਿਰ ਦੋਵਾਂ ਫੋਰਮਾਂ ਵੱਲੋਂ ਸਲਾਹਾਂ ਮਸ਼ਵਰੇ ਕੀਤੇ ਗਏ। ਜਦੋਂ ਆਰੰਭਤਾ ਹੋਈ, ਉਦੋਂ ਵੀ ਸਾਰੀਆਂ ਜਥੇਬੰਦੀਆਂ ਨਾਲ ਵੀ ਸਲਾਹਾਂ ਕੀਤੀਆਂ ਗਈਆਂ। ਪੰਜਾਬ ਦੇ ਵਿੱਚ ਦੋ ਵੱਡੇ ਜਿਹੜੇ ਸੀ ਆਪਾਂ ਇਕੱਠ ਕੀਤੇ, ਜਿਵੇਂ ਮਾਝੇ ਦੇ ਵਿੱਚ ਜੰਡਿਆਲਾ ਗੁਰੂ ਅੰਮ੍ਰਿਤਸਰ ਦੇ ਵਿੱਚ ਤੇ ਬਰਨਾਲਾ ਉਧਰ ਆਪਣਾ ਜਿਹੜਾ ਮਾਲਵੇ ਦੇ ਵਿੱਚ ਇਕੱਠ ਕੀਤਾ ਸੀ। 2 ਜਨਵਰੀ ਨੂੰ ਇੱਥੇ ਕੀਤਾ ਮਾਝੇ ਦੇ ਵਿੱਚ ਤੇ 6 ਜਨਵਰੀ ਨੂੰ ਕੀਤਾ ਸੀ 2024 ਨੂੰ ਬਰਨਾਲੇ ਦੇ ਵਿੱਚ। ਉੱਥੇ ਸਾਡੇ ਆਗੂ ਜਿਨ੍ਹਾਂ ਦਾ ਅੱਜ ਨਾਮ ਆ ਸਰਦਾਰ ਸਰਵਣ ਸਿੰਘ ਜੀ ਪੰਧੇਰ, ਪੰਧੇਰ ਸਾਹਿਬ ਨੇ ਉੱਥੇ ਸਟੇਜ ਤੋਂ 6 ਤਰੀਕ ਨੂੰ ਐਲਾਨ ਕੀਤਾ ਸੀ ਕਿ ਆਪਣੇ ਦੇਸ਼ ਨੂੰ ਬਚਾਉਣ ਵਾਸਤੇ, ਆਪਣੇ ਲੋਕਾਂ ਦੀ ਹੋਂਦ ਨੂੰ ਬਚਾਉਣ ਵਾਸਤੇ ਜੇ ਕਿਸੇ ਕੋਲ ਸਾਨੂੰ ਜਾ ਕੇ ਸਾਡੇ ਸਿਰ ਦੀ ਪੱਗ ਲਾਹ ਕੇ ਉਹਦੇ ਪੈਰਾਂ 'ਤੇ ਰੱਖਣ ਦੀ ਲੋੜ ਪਈ ਤੇ ਅਸੀਂ ਵੀ ਗੁਰੇਜ਼ ਨਹੀਂ ਕਰਾਂਗੇ। ਹਾਂਜੀ, ਫਿਰ ਉਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ ਗਈਆਂ, ਚਲੋ ਜੋ ਕੁਛ ਹੋਇਆ। ਸੋ ਉਹਦੇ ਵਾਸਤੇ ਫਿਰ ਜਦੋਂ ਇਹ ਡੈਡਲੌਕ ਹੋ ਗਿਆ, 18 ਫਰਵਰੀ ਤੋਂ ਬਾਅਦ ਕੋਈ ਮੀਟਿੰਗ ਨਹੀਂ ਚੱਲੀ। ਉਹਨੂੰ ਤੋੜਨ ਵਾਸਤੇ ਸਰਕਾਰ ਵੱਲੋਂ ਆਹ ਵੀ ਗੱਲਾਂ ਆਈਆਂ ਵੀ ਇਹ ਟਰੈਕਟਰ ਲੈ ਕੇ ਜਾਂਦੇ ਨੇ, ਟਰਾਲੀਆਂ ਲੈ ਕੇ ਜਾਂਦੇ, ਇਹ 'ਚ ਪਤਾ ਨਹੀਂ ਕੀ ਬਰੂਦ ਭਰਿਆ ਇਹਨਾਂ ਨੇ, ਕਈ ਕੁਛ ਸਾਨੂੰ ਜਿਹੜਾ ਭੰਡਿਆ ਗਿਆ। ਜ਼ਿਆਦਾ ਕਰਕੇ ਮੇਰੇ ਵੀਰੋ ਪੱਤਰਕਾਰ ਤੇ ਤੁਸੀਂ ਸਾਰੇ ਜਾਣਦੇ ਜੇ ਵੀ ਦਿੱਲੀ ਦੇ ਵਿੱਚ ਵੀ ਬੜਾ ਕੁਛ ਮਾਓਵਾਦੀ ਆਖਿਆ ਗਿਆ, ਅੱਤਵਾਦੀ ਆਖਿਆ ਗਿਆ, ਚਾਈਨਾ ਵਾਲੇ ਆਖਿਆ ਗਿਆ।
ਇਹ ਧਰਨਾ ਜਿਹੜਾ ਅੱਜ ਕਿੰਨੀ ਦੇਰ ਤੱਕ ਚੱਲਣਾ ਹੈ?
ਹਾਂ, ਧਰਨਾ ਮੈਂ ਤੁਹਾਨੂੰ ਸਾਰੀ ਗੱਲ ਜਿਹੜੀ ਆ ਉਹ ਦੱਸਦਾ ਵਾਂ। 4 ਵਜੇ ਤੱਕ ਧਰਨਾ ਚੱਲੂਗਾ, 7 ਤੋਂ ਲੈ ਕੇ 4 ਵਜੇ ਦਾ ਟਾਈਮ ਦਿੱਤਾ ਵਾ, ਪੂਰੇ ਪੰਜਾਬ ਦੇ ਵਿੱਚ ਆ।